गाले को देखा है आदरा सतो, यू प्रभु, गारे ते न कोई इस साल ते वे तुम दूर हैं, बहुत दूर, बहुत दूर। और इस्त्रामी कोई गारे हैं और कह रहे हैं और बड़े पहले ना, गाले को देखा है आदरा ਅਰੋ ਉਹ ਪਿੱਖ ਹਜ਼ਰ ਨਾਜ਼ਰ ਉਹ ਤੇ ਗੋਵਿੰਦ ਉਹ ਤੇ ਨਿਹਰੇ ਤੋਂ ਨਿਹਰੇ ਘਰੋਂ ਮਿਲਦੇ ਪਦਮ ਤੋਂ ਪੈਦੂ ਨੇ ਅਨੰਤ ਪੈਦੂਆਂ ਦੀ ਵਿਚਾਲੇ ਅਦ ਗਨਾਨੇ ਲਈ ਕਿਸੇ ਨਹੀਂ ਕਿਸੇ ਆਮਨੋ ਦੇ ਕਿਸ ਨੇ ਕਿਸੇ ਆਮਨੋ ਦੇ ਵਿਜੇ ਸਰੀਰ

कोई बैंडिस्ट द ममर्डेड एलिमेंट कोई हॉर्सपेसिश टाइप को ब्रेन स्पेस निश्चय विशेष वकलकन वी गेट द नस एक एक अंग माता और कोई बैंडिस्ट दावे नReturnType सदा तन्ना बारे जो मैं गणना द आखिरी जानकारी है इस तौर पे कोई गुण जानParameteri नहीं ਆਲਿ ਗਾਰਡਨ ਤੋਂ ਦੰਦਾਂ ਬਾਰੇ ਵਕਤ ਵਕਤ ਖੋਜ ਆਖਾਂ ਮਾਰੇ ਵਕਤ ਉਹ ਐ ਖੋਜ ਕੁਛ ਨੋਤੀ ਦੇ ਸਾਲ ਕਹਿੰਦੇ ਲੈ ਉਸ ਸਮਾਂ ਦੂਰ ਨਹੀਂ ਮੀੜਸ ਉੱਪਰ ਦੇ ਦੰਦ ਦੁੱਖਣ ਦੇ ਕਿਸੇ ਬੋਰ ਡਾਕਟਰ ਕੋਲ ਜਾਣਾ ਬੈਠਾ ਥੱਲੇ ਦੇ ਦੁੱਖੇ ਕਿਸੇ ਉੱਪਰ ਨੂੰ ਰੋਟੋਰ ਕੀ ਹੁਕਮ ਬੱਤੀ ਜੰਨ ਨਾ ਔਰ ਬੰਬ ਨਿਰਾਲਾ ਹੈ ਆਪਣੇ ਅਨਵ ਬਹੁਮਾਰ ਬਣਦਾ ਹੈ ਫੋਸਫੇਟ ਬਤੀਜ ਨੰਦ ਦੇ ਮੱਤਿ ਡਾਕਟਰ ਟਿੱਕ ਇੱਕ ਅੰਗ ਟਿੱਕ ਇੱਕ ਨਸ ਟਿੱਕੀ ਪਿੰਦਰਾ ਜਿਸ ਪਿੰਡ ਦਾ ਬੜਾ ਕੀਮਤੀ ਹੈ ਮਾਨ ਨਾ ਪੋਰਨ ਪੌਰਤੇ ਕੋਈ ਬ੍ਰਹਮੰਡ ਨੂੰ ਯਾਰ ਸਗਦਾ ਨਾ ਪੋਰਨ ਪੌਰਤੇ ਕੋਈ ਸਪਰਮ ਨੋ ਜਾਸਾ ਜੋ ਪਾਸਪੋਰਟ ਉਪਦੇਸ਼ ਬ੍ਰਹਿਮੰਡ ਦੇ ਸਹਿ ਬ੍ਰੰਮੀ ਉਹ ਹੀ ਸੋਸ਼ਮ ਰੂ ਦੇ ਚ ਤਿਸ ਪਿੰਨ ਦੇ ਹੈ ਉਹ ਬ੍ਰਹਮ ਬਟਲ ਫਰਨੈਟੋ ਬੋ ਦੋਰਨ ਵਿਸਟ ਪਿੰਦੇ ਪਿੰਡ ਕੋਲ ਖੋਵ ਰਿ ਪਿੰਡ ਤੋ ਛੋਰੀ ਪੰਨੇ ਲੋਗਰੇ ਮੰਡੇ ਸੋਈ ਪਿੰਨੇ ਜੋ ਖੋਜ ਸੋ ਚੇਹਰ ਮੋਰ ਅਜੇ ਤੱਕ ਮਨੋਕੁਨੋ ਲੋਭੁ ਸ੍ਰੀ ਪ੍ਰਾਪਤ ਹੋਇਆ ਹੈ ਵਿਰਤੋ ਬਾਰੋ ਪ੍ਰਾਪਤ ਹੋਇ ਸ੍ਰੀਰਤੋ ਬਾਰੋ ਪ੍ਰਗਤ ਹੋ ਰੇ দান ਮੇਰੇ ਬਾਰੋ ਮੇਰੇ ਪਦਾਰਥ ਮੇਲੇ ਬਾਰੋ ਮਿਲੇ ਮੇਰੇ ਲਾੜੀਆਂ ਮਿਰੀਆਂ ਨੇ ਬਾਰੋ ਮਿਟ ਪਰਵਾਰ ਦੇ ਸੰਬੰਧ ਜੁੜੇ ਨੇ ਰਿਸ਼ਤੇ ਬਣੇ ਨੇ ਬਾਰੋ ਮਿਲੇ ਜੋ ਕੁਛ ਵੀ ਪ੍ਰਾਪਤ ਹੋਇ ਬਾਰੋ ਹੈ ਕੀ ਪੋਇ ਕੋ ਮਨੋ ਕੋ ਨੋ ਕੋ ਦੇ ਫਾਰ ਬੇ ਗਿਆ ਪਰ ਆਰ ਸ ਬਾਰੋਂ ਮੇ ਦੇ ਨੇ ਸ਼ਾਇਦ ਪ੍ਰਮਾਤਮਾ ਵੀ ਬਾਰੋਂ ਪਰ ਆਰ ਦੇ ਸੰਬੰਧ ਬਾਹਰ ਜੁੜੇ ਨੇ ਸ਼ਾਇਦ ਨਿਰੰਕਾਰ ਦੇ ਸੰਬੰਧ ਵੀ ਕਿਦਰੇ ਬਾਹਰ ਤੋਂ ਮੈਨੂੰ ਨਾ ਮਾਰਿਆ ਬਾਰੋਂ ਪ੍ਰਾਪਤ ਹੋਈਆਂ ਨੇ ਸ਼ਰਦ ਪ੍ਰਭੂ ਦਾ ਮਹਿਨ ਗੁਰੂ ਦਾ ਮਹਿਰ ਵੀ ਕਿਦਰੋਂ ਬਾਹਰ ਆਉਂਦਾ ਦੱਸੇ ਰਸਤੋ ਬਾਰੋਂ ਵੀ ਰੇ ਛੇਦ ਪ੍ਰਭੂ ਵੀ ਕਿਧਰੋਂ ਆਉ ਮਰਜ਼ ਐਸਾ ਨਹੀਂ ਹੈ ਬਾਹਰ ਟੋਲੇ ਸੋ ਪਰੰਭੋਰਾ ਪਿੰਡ ਤੋਂ ਬਾਹਰ ਜੋ ਪ੍ਰਭੂ ਨੂੰ ਲੱਭਦਾ ਭਰਮ ਦੇਛੇ ਪਰ ਪਿੰਡ ਦੇ ਅੰਦਰ ਤੋਂ ਪ੍ਰਭਤਾ ਲੱਭਦਾ ਬਾਰੋਂ ਪਿਸ ਪਿੰਡ ਤੋਂ ਬਾਅਦ ਜੋ ਪ੍ਰਾਤਮਾ ਨੂੰ ਲੱਭਦਾ ਵਾਨੋ ਫੁੰਦੇ ਇਥੇ ਅਰੇ ਸਪਿੰਦੇ ਅੰਬਰ ਦੇ ਉਪਦਾਲਖਾ ਨੂੰ ਲਵਦਾ ਕੋਨੇ ਤੇ ਦੇ ਚ। ਕੋਨੇ ਤੇ। ਪਦਾਰਕ ਨਵੜਾ ਹੈ, ਬਾਰੋਂ ਨਵਣਾ ਪਰਵਾ। ਪਰਮਾਤਮਾ ਨਵੜਾ ਹੈ ਅੰਬਰੋਂ। ਪ੍ਰਗਤਾ ਚਾਹੀਦੀ ਹੈ, ਬਾਰੋਂ ਲੋਗਾ ਨੂੰ ਪੁਸ਼ ਕਰਨਾ ਬੈਗਰ ਤਾਂ ਉਹ ਪ੍ਰਪਤਾ ਮਿਲੇਗੀ ਉਹਨਾਂ ਤੋ। ਪ੍ਰਭੂ ਅੰਦਰੋਂ ਮਿਲ। ਪਰਵਾੜ ਦੇ ਸੰਮੰਗਵਾਰੋਂ ਜੁੜਦੇ ਨੇ। ਨਿਰਮ ਕਾਇਗ ਦਾ ਸੰਮੰਗਰੀ ਅੰਦਰੋਂ ਅੰਦਰ। ਪਰਿਛੰਕੇ ਅਜੇ ਤੱਕ ਮਨੁੱਖ ਨੂੰ ਦੋ ਕੁਛਮੀ ਮਿਨੇ ਹੈ ਬਾਹਰੋਂ ਮਨੇ। ਅੰਦਰੋਂ ਤਾਂ ਕੁਛ ਨਹੀਂ ਹੈ। ਪਰਵਾੜ ਦੇ ਸੰਬੰਧ ਜੁੜੇ ਨੇ ਬਾਹਰੋਂ ਅੰਨ ਪਦਾਰਥ ਮਿਲੇ ਨੇ ਬਾਹਰੋਂ ਮੈਗਨੀਵਾੜੀਆਂ ਮਿਲੀਆਂ ਨੇ ਬਾਹਰੋਂ। ਪਰਾਰਥ ਮਿਲੇ ਨੇ ਬਾਹਰੋਂ। ਇਤੋਂ ਹੀ ਉਹ ਦੇਖਾਲ ਬੈਗ ਨਾ ਸ਼ਾਇਦ ਪ੍ਰਮਾਤਮਾ ਵੀ ਕਿਤੇ ਧੀਰਤ ਹੈ ਕਿਸੇ ਸਰੋਵਰ ਦੇ ਪੰਡੇ ਤੇ ਕਿਸੇ ਮੰਦਰ ਮਸਜਿਦ ਧਾਰਮਿਕ ਸਥਾਨ 'ਤੇ ਕਿਸੇ ਵੇਰੇ ਦੇ ਸਿ ਸ਼ੈਭ ਪ੍ਰਮਾਤਮਾ ਦੀ ਦੰਗਾ ਨਹੀਂ ਹੈ ਕਿ ਬਾਹਰੋਂਕ ਮੰਦਰਾ ਦੇ ਸਵ ਮੰਦਿਰ ਮਸਜਿਦ ਗੁਰਦੁਆਰਿਆਂ ਦੇ ਛਾਤ ਪ੍ਰਮਾਤਮਾ ਦੀ ਸਮਝ ਪੈ ਸਕਦੀ ਹੈ ਨਭ ਨਹੀਂ ਸਕਦਾ ਤੇ ਇਤਨੇ ਨੋਖੀ ਗੁਦਾਰੇ ਹੌਂਦੈ ਸਭ ਤੋਂ ਹਮਨ ਤੱਕ ਮਿਰਸਿਆ ਬਾਹਰ ਟੋਨੇ ਸੁਵਾਰੰਗ ਬੋਲੜ ਜਿਨ੍ਹਾਂ ਨੇ ਇਸ ਤਤ ਨੂੰ ਬੜੀ ਗੈ ਆ ਇਨਨ ਖੋਜੈ ਉਹ ਕਰ ਦੋਵੇ ਸੇ ਅੰਤ ਤਕਸੀਮ ਹੋਲ ਦੋ ਹਿੱਸੇ ਤਵੰਦ ਇੱਕ ਤਬਕਾ ਕਹਿੰਦਾ ਰਿਹਾ

ਵੇਖ ਕਰ ਅਦਰਾ ਅਦੂ ਕੋਈ ਇਸ ਤਰ੍ਹਾਂ ਗਾਰ ਐਸੀ ਤੇ ਵੇਖਣੇ ਤੇ ਨਾਜ਼ਰ ਨੇ ਨੇੜੇ ਤੋਂ ਨੇ ਬਹੁਤ ਨੇ ਤੁਲਿੰਜਾਂ ਤਰਕ ਬੁੱਧੀ ਰੱਖਣ ਵਾਲਾ ਮਨਕ ਦਿਮਾਗ ਵੀ ਤਰ ਤੇ ਜੀਣ ਵਾਲਾ ਮਨਕ ਫੌਰਮ ਨੇ ਕਹੇਗਾ ਇਹਨਾਂ ਤੌਹਾ ਚਿੱਕ ਤੇ ਰਲਸ ਯਾ ਪਰਮਾਤਮਾ ਦੂਰ ਤੋਂ ਦੂਰ ਹੈ ਯਾ ਪਰ ਨੇੜੇ ਤੋਂ ਇਦੋਵੇਂ ਠੀਕ ਨਹੀਂ ਹੱਸਦੋ। ਕਰੀ ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਫਕਤਾ ਨੂੰ ਵੇਖੋ। ਜਿਵੇਂ ਇਹ ਨਾ ਦੋਵੇਂ ਸੈਟੀ ਵੰਡੇ ਹੋਏ ਨੇ। ਜੀ। ਇਹ ਵੀ ਮੈਸਕ। ਛੇਡੋ ਦੋਵਾਂ ਦੇ ਬਾਰਡਰ ਵਿੱਚ ਵਰਦੇ ਸਮੇਰੇ ਰੱਖੋ। ਬੱਬਲ ਫਰੀ। ਗੱਲ ਜੀਏ ਠਕੜ ਬਹੁਤ ਰਹਾ। ਨਾਂਦ ਪ੍ਰਿਆਰੇ ਦੇ ਤੇਰੇ ਪ੍ਰਭੂ ਤੇ ਖੁਦਾ ਬੜਾ ਦੂਰ ਹੈ ਤੇਰਾ ਘਰ ਬਾਬਾ ਦੂਰ ਜਿਨਾ ਰਸਤਿਆਂ ਤੋਂ ਮੈਨਾਂ ਨੂੰ ਕੇ ਜਾਣਾ ਚੱਕੜ ਬੜੇ ਦਰਦ ਨਾਲ ਬੜੇ ਔਰ ਘਰ ਤੇਰਾ ਰੋੜ ਬੜਾ ਫਿਕ ਰਸਤਾ ਉਹ ਦਰਦ ਨਾਲ ਭਰਿਆ ਚੱਕੜ ਭਰਿਆ ਇਕ ਤੇਰਾ ਖਰਦੂ ਚੈਨੋੜ ਕਬ ਦੇ ਦੇ ਕੰਬੜੇ ਜੇ ਮੈਂ ਚਰਦਾ ਤੇ ਇਕ ਚੱਕਰ ਨਾ ਨਿਬੜਦਾ ਸੁਣਿਆ ਤੇਰਾ ਨਾਮ ਲੈ ਨਾਲ ਮੰਦਰ ਮਨ ਬੰਦ ਮੈਂ ਤੇ ਹੋਰ ਮੈਨਾਂ ਮੇਰੇ ਮਾਰੂਤ ਤੇ ਚੱਲਦਾ ਬੋਲ ਮੈਨਾਂ ਇਕ ਮੁੱਖ ਬਿਆਨ ਸੋ ਦੇ ਹਜ਼ਾਰਾਂ ਅਭਿਆਸੀਆ ਨੇ ਅੱਜ ਤੱਕ ਦਾਸਨੋਂ ਕੇਹੀ ਆਖੇ ਅੱਧੇ ਬੇਤੇਸ ਤੇ ਮੰਨ ਚੰਗਾ ਹੁੰਦਾ ਪਰ ਹੱਥ ਦੇ ਜਦ ਗੋਟ ਕਾ ਨੇ ਮੈ ਪਤਾ ਨਹੀਂ ਕਿਥੋਂ ਦੇ ਮਾਰੇ ਖਿਆ ਰਹਿ ਗਏ ਅੱਧੇ ਬਿਸੇ ਦੇ ਚੰਬੇ ਉਹ ਮੇ ਆਸੀ ਅਬ ਵਾਹਿਗੁਰੂ ਵਾਹਿਗੁਰੂ ਜਗ ਪੜਨ ਮੈਦੇ ਪਤਾ ਨਹੀਂ ਜ਼ਰਤ ਦੇ ਕਿਆ ਦੇਥਾ ਹੋਰ ਇਹਨਾਂ ਚਿੱਕੜ ਕੇ ਖਾ ਗੇ ਮੈਜ਼ਨ ਕਰਾਫ ਕਿਧਰੋਂ ਵੀ ਨਹੀਂ ਆਉਂਦਾ ਚਿੱਖਰ ਅੰਦਰ ਤੇ ਅੱਧੇ ਪਿਛੇ ਸੀ ਜ਼ਰਾ ਚਿਪੜੋ ਤੋ ਦੌਰ ਹੁੰਦਾ ਨੇੜੇ ਨਹੀਂ ਆਪਣੇ ਤੋਂ ਦੂਰ ਹਰ ਕੋਈ ਧਾਰਮਿਕ ਦਾਰਸ਼ਨਿਕ ਐਸਾ ਕਹਦੇ ਨੇ ਹਰ ਮਨੁੱਖ ਆਪਣੇ ਤੋਂ ਦੂਰ ਈਸ਼ਕੁ ਮਨੁੱਖ ਆਪਣੇ ਪੁੱਤਰ ਦੇ ਜਿਤਨਾ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪੁੱਤਰ ਦੇ ਗੁਣ ਆਵਣ ਸਭ ਜਾਣੇ ਕੋਦੀਆਂ ਕਮਜ਼ੋਰੀਆਂ ਕੋਦੀਆਂ ਮਹਾਨਤਾ ਸਭ ਕੁਝ ਜਾਣਦਾ ਹੈ ਆਪਣੇ ਬਾਰੇ ਤੱਕ ਵੀ ਨਹੀਂ ਜਾਣਦਾ ਇੱਕ ਮਨੁੱਖ ਜਿੰਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਸਤਨੀ ਵੀ ਆ ਕਮਜ਼ੋਰੀਆਂ ਪਤਨੀ ਵੀ ਖੂਬੀਆਂ ਰਜ਼ਾਣਾ ਬੈ ਆਪਣੇ ਬਾਰੇ ਕੱਖ ਵੀ ਸਿੱਕ ਮਨੁੱਖ ਜਿੰਨਾ ਪਰ ਆ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਮਾਪਾਪ ਦੇ ਜਿੰਨਾ ਮਨੁੱਖ ਨੇੜੇ ਹੈ ਆਪਣੇ ਨੇੜੇ ਨਹੀਂ ਇੱਕ ਮਨੁੱਖ ਇੱਕ ਮਿੱਤਰ ਦੇ ਜਿੰਨਾ ਨੇੜੇ ਹੈ ਆਪਣੇ ਨੇੜੇ ਨਹੀਂ ਜਦ ਕਦੀ ਆਪਣੇ ਨੇੜੇ ਆਉਂਦਾ ਸਿਵਾਇ ਚੱਕੜ ਤੋਂ ਵਰ ਕੁਛ ਵੀ ਨਹੀਂ ਕੁਛ ਵੀ ਤੇ ਨੇੜੇ ਆੜਦਾ ਕੰਮ ਹੈ ਜਦੋਂ ਬੰਦਾ ਬਾਣੀ ਜਪਣ ਲੱਗਦਾ ਧੀਰਤਨ ਸੁਣਨ ਗੁਰੂ ਵਰਗੂ ਵਰਗੂ ਜਪਣ ਦਾ ਗਾਇਜ਼ਰਾ ਨੇੜੇ ਆਉਂਗੋ ਸਿਵਾਇ ਚੱਕੜ ਤੋਂ ਵਰ ਕੁਛ ਵੀ ਨਹੀਂ ਸਿਵਾਇ ਮਾੜੇ ਕਹਿਣਾ ਤੋਂ ਹੋਰ ਕੁਛ ਵੀ ਨਹੀਂ ਬਾਬਾ ਫਰੀਦ ਕੰਨਨ ਕਵਾਲ ਦੀ ਗੁਰ ਤੇਰਾ ਨਾਮ ਨੂੰ ਜਗਨਾ ਤੇਰੇ ਮਾਰਦ ਤੇ ਚਰਨਾ ਮੈਨਾਂ ਪਰੇ ਕੈ ਨਾ ਫਿਰ ਚਨਉਥ ਬੇਜੈ ਕੰਵਰੇ ਰਹਾ ਤਟੁੱਟੇ ਨੇ ਕਿੰਜ ਮੈਂ ਨਹੀਂ ਚਰਦਾ ਤੇ ਤੇਰਾ ਪਿਆਰ ਸੁਖ ਤੇਰੀ ਨਗਨ ਵੀ ਤੇਰੀ ਚਾਹਤ ਵੀ ਹਰ ਕਰਾਂ ਕੀ ਇੱਕ ਤੇ ਕਰ ਤੇਰਾ ਲੋਟ ਦੋਰ ਦੂਸਰਾ ਦਿਲ ਸਤੇ ਚਿਪੜਵੜਾ ਇیتے ਬਾਬੇ ਫਰੀਦ ਦੇ ਬੋਧ ਪਿਆਈ ਦ ਬੂਸਵਾਰ ਬਗਤ ਸ਼ਰੀਰਵਨਾਸ ਇਸ ਤੋਂ ਬਿਲਕੁਲ ਉਲਟ ਕਹਿੰਦੇ ਕਦੇ ਨਾ ਬਦਾਸ ਹੱਥ ਤੇ ਨੇਰੇ ਸਜੇ ਹੋਏ ਸੋਈ ਤੇ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ ਮਾਤਮਾ ਤੇ ਇਤਨੇ ਦੌਰ ਬੀਨੇ ਨੇੜੇ ਤੋਂ ਮੈਂ ਫਿਰ ਅਰਜ਼ ਕਰਾਂ ਇੱਕ ਤਾਰਿਕ ਇੱਕ ਮਨੁੱਖ ਨੇ ਕਹਿ ਦੇਣਾ ਹੈ ਯਾ ਰਵਦਾਸ ਠੀਕ کہہ ਰਿਹਾ ਹੈ ਯਾ ਫਰੀਦ ਦੋਵੇਂ ਠੀਕ ਨਹੀਂ ਹੋਸਾਂ ਤਾਂ ਕਹਿ ਦੇ ਕਿ ਕਹਿ ਰਿਹਾ ਤੇਰਾ ਕਾਹ ਬੜਾ ਜੋ ਸੜੇ ਪੰਜ ਤਲ ਤਰੇ ਇੱਕ ਕਹਿ ਰਿਹਾ ਨੇੜੇ ਤੋਂ ਸਿਰਫ ਰਸਮੀ ਤੌਰ ਤੇ ਪੜਨ ਦਾ ਨਹੀਂ வாਚਣ ਦਾ ਨਹੀਂ ਪਾਠ ਕਰਨ ਦਾ ਨਹੀਂ ਗਹਿਰਾਈ ਨਾਲ ਸਰਨਵਨਾਤੇ ਜਪਣਾ ਨਾਲ ਪੜਨ ਵਾਲਾ ਉਹ ਕਹਿ ਦੇਵੇ ਬਾਹ ਤিনা ਦੋਵਾਂ ਚ ਇਕ ਠੀਕ ਗੋਸਨ ਇਹ ਫਰੀਦ ਨੂੰ ਠੀਕ ਮੰਨਦੇ ਪਿਆ ਰਵਿਦਾਸ ਨੂੰ ਅਨਵਿਦਾਸ ਹੀ ਸਾਫ਼ ਕਹਿ ਰਹੇ ਨੇ ਕਹਿ ਨਾ ਵਿਦਾਸ ਆਖ ਬੇਨੇਰੇ ਸੱਜੇ ਹੋਇ ਸੋ ਤੇ ਹੱਥ ਤੋਂ ਵੀ ਨਹੀਂ ਨੇ ਸਿਰਫ ਮਨ ਦੀ ਅਵਸਥਾ ਸੈਦ ਹੋਵੇ ਸੈਦ ਜਿਵੇਂ ਇਸ ਸਵੰਮ ਤੋਂ ਜਨਮੀ ਅਖਰੀਅਰ ਤੇ ਜਿਹੜੇ ਸੰਸਕ੍ਰਿਤ ਦਾ ਸ਼ਬਦ ਹੈ ਸੈਦ ਜਿਵੇਂ ਸਵੰਮ ਤੋਂ ਪੈਦਾ ਹੋਵੇ ਸੈਦ ਦੇ ਸੇ ਅੰਦਰੋਂ ਭੁੱਖ ਪੈ ਬਲੀ ਇਹ ਸੈਦ ਤੇ ਕੋਈ ਮਨ ਨੂੰ ਰੋਟੀ ਖਾ ਰਿਹਾ ਸੈ ਪਰ ਅੰਦਰੋਂ ਭੁੱਖ ਤੇ ਨਹੀਂ ਪੈਦਾ ਹੋਈ ਤੇ ਉਹ ਰੋਟੀ ਖਾ ਰਿਹਾ ਇਹ ਖਾਣਾ ਸੈਦ ਨਹੀਂ ਮਨ ਕੋਈ ਅੰਦਰੋਂ ਤੇ ਬਲਕਿ ਪੈਦਾ ਨਹੀਂ ਸੈਨ ਤੋਂ ਕੋਈ ਬਲਕਿ ਪੈਦਾ ਨਹੀਂ ਬਈ ਤੇ ਖਾ ਰੇ ਹੈ ਇਹ ਖਾਣਾ ਸਹਿਜ ਨਹੀਂ ਜਿਤਨੇ ਹੀ ਚਿਲਪ ਕੋ ਵਾਹਿਗੁਰੂ ਵਾਹਿਗੁਰੂ ਕਹਿਣਾ ਮਨੁੱਖ ਦਾ ਸਹਿਜ ਨਹੀਂ ਆਉਂਦਾ ਸੈਨ ਤੋਂ ਨਹੀਂ ਉਤਪਨ ਆਉਂਦਾ ਆਪਣੇ ਆਪ ਹੀ ਉਤਪਨ ਆਉਂਦਾ ਉਤਨੇ ਹੀ ਸਿਰਪੇ ਕੋ ਵਾਹਿਗੁਰੂ ਵਾਹਿਗੁਰੂ ਕਹਿਣਾ ਉਪਰਯੋਗ ਹੈ ਕੁਛ ਵੀ ਵਿਚ ਉਹ ਤੇਨਰੋ ਕੁਚਵੀਨੀਆ ਤੇ ਵੀ ਮਾਸ ਕਰੇ ਕਰਮ ਕਾਰ ਕਿਸ਼ਨੋ ਕਹਿੰਦੇ ਨੇ ਕ੍ਰੰ ਕਾਡ ਰੂਸਨੋ ਗਨੇ ਦੇ ਸਰੀਰ ਕਰਦੇ ਉਸ ਵਿੱਚ ਮਨ ਸ਼ਾਮਲ ਨੇ ਸੇਵਾ ਵੀ ਕਰਮ ਕਾਰ ਹੋ ਸਕਦੀ ਹੈ ਤਨ ਵੀ ਕਰਮ ਕਾਰ ਹੋ ਸਕਦਾ ਹੈ ਕਤਭ ਵੀ ਕਰਮ ਕਾਰ ਹੋ ਸਕਦਾ ਹੈ ਸਰਦੀ ਪਾਟ ਵੀ ਕਰਮ ਕਾਰ ਹੋ ਸਕਦਾ ਹੈ ਸਰੀਰ ਸ਼ਾਮਲ ਹੈ ਮਨ ਸ਼ਾਮਲ ਨੇ ਕਰਮ ਦਾ ਸਰੀਰ ਨਾ ਸੋ ਜਾਏਗਾ ਉਹ ਕਰਮ ਵੀ ਨਾ ਸੋ ਜਾਏ ਕੁਛ ਵੀ ਭੰ ਭੁਚਮੀ ਕਰਮ ਇਹਦਾ ਉਹ ਕਰਮ ਮਨ ਦਾ ਰਸਾ ਬਣਦਾ ਜਿਹੜਾ ਜਿਸ ਕਰਮ ਦੇ ਤੁਮਨ ਹੋ ਗਏ ਮਨ ਹੋ ਕਿ ਉਹ ਕਰਮ ਕਾંડ ਨਹੀਂ ਹੈ ਤੇ ਸੈਡ ਇਟ ਵਾਸ ਇਟਸ ਮਨ ਸ਼ਾਡ ਕਿਸੇ ਨੇ ਈ ਚੋਰੀ ਰੀ ਸੈਡ ਹੋ ਸਕਦੀ ਹੈ ਮਨਚੋਤ ਅਨੋਈਏ ਅੰਦਰੋਂ ਭਾਵ ਪੈਦਾ ਹੋਇਆ ਕਰਨੀ ਹੈ ਚਲਦੀ ਕਿਸ ਲਈ ਦਾਨ ਦੀ ਸਹਿਜ ਹੋ ਸਕਦਾ ਹੈ ਅੰਦਰੋਂ ਭਾਵ ਪੈਦਾ ਕਿਸ ਲਈ ਪਾਠ ਸਹਿਜ ਹੋ ਸਕਦਾ ਹੈ ਕਿਸੇ ਲਈ ਪਾਠ ਕਰਮ ਕਾਂਡ ਹੋ ਸਕਦਾ ਕਿਸੇ ਲਈ ਵਾਹਿਗੁਰੂ ਵਾਹਿਗੁਰੂ ਜਪਣਾ ਕਰਮ ਕਾਂਡ ਹੋ ਸਕਦਾ ਹੈ ਕਿਸੇ ਲਈ ਸਹਿਜ ਹੋ ਸਕਦਾ ਹੈ ਸਹਿਜ ਸਵਾਰ ਹੋਏ ਸਭੋਏ ਕਰਨੇ ਹਾਰ ਪਛਾੜੇ ਸੋਏ ਵੋਆੰਬੁਰੋ ਵੋਆਹੇਗੁਰੂ ਆਖੜਾ ਪਥਾਲ ਕਰਨੇ ਕੀਰਤਨ ਕਰਨਾ ਪਾਠ ਦਬਨਾ ਸੇਵਾ ਕਰਨੇ ਜਿਤਨੇ ਚਿਰ ਤੱਕ ਸੇਵਤ ਨਹੀਂ ਕਰਮ ਕਾਰਨ ਔਰ ਹਰ ਤਰਮ ਕਾਨ ਸਮਾਪਤ ਹੋ ਜਾਂਦਾ ਸ੍ਰੀ ਵੀ ਸਮਾਪਤ ਹੁੰਦਾ ਕੋਈ ਕੰਮ ਕੋਈ ਅੰਤ ਇਸ ਤਾਕ ਹੋਈ ਇੱਛੀ ਚਲੋ ਇਸ ਨੂੰ ਮੈਂ ਸਟ੍ਰੀਅਨ ਕਰਾਂ ਪੋਟੰਦੀ ਤਾਦੀ ਮੇਰੇ ਅੱਖ ਦੇ ਛੇ ਭਾਵੇਂ ਮੇਰੇ ਹੱਥ ਦੇ ਛੇ ਪਰ ਇਹ ਭੋਜਨ ਮੇਰੇ ਸਰੀਰ ਦਾ ਰਿਸਾ ਨਹੀਂ ਕਿਉਂਕਿ ਮੈਂ ਖਾਦਾ ਹੀ ਨਹੀਂ ਭੋਜਨ ਕੋਹੀ ਸਰੀਰ ਦਾ ਰਿਸਾ ਬਣਦਾ ਜੋ ਖੰਕ ਤੋਂ ਗੁਰ ਕੀ ਖੰਡੇ ਸਰੀਰ ਉਹ ਕੋਹੀ ਖਾ ਚੇ ਬਣੋ ਬਣੇਗੀ ਮੈਂ ਤੇ ਬਣੇਗੀ ਮਾਸ ਬਣੇਗੀ ਸਰੀਰ ਦੀ ਸ਼ਕਤੀ ਬਣੇਗੀ ਤਵਾ ਨਹੀਂ ਵੜ ਜਿਸ ਕਰਮ ਨਾਲ ਮੇਰਾ ਮਨ ਸਹਿਮਤ ਨਹੀਂ ਪਰ ਮੈਂ ਕਰ ਰਿਹਾ ਉਹ ਮੇਰੇ ਮਨ ਦਾ ਰਿਸਾ ਨਹੀਂ ਬੜੇ ਨਹੀਂ ਫਰਕ ਸਰੀਰ ਭੋਜਨ ਹੈ ਜੋ ਅਨ ਤੱਕ ਖਾਦਾ ਹੈ ਸਰੀਰ ਬਣਦਾ ਵੀ ਭੋਜਨ ਤੋਂ ਹੈ ਸਰੀਰ ਜੰਮਦਾ ਵੀ ਭੋਜਨ ਤੋਂ ਹੈ ਚਲੋ ਗੁਰਬਾਣੀ ਦੀ ਆਇਤ ਬੰਦ ਕੇ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ ਦੇ ਆ ਰਕਤ ਬਿੰਦ ਕਰਨੇ ਮਿਆ ਅਦਨ ਉਦਰ ਮਜਾ ਸਰੀਰ ਦੀ ਉਤਪਤੀ ਕਿਸ ਤਰ੍ਹਾਂ ਹੁੰਦੀ ਹੈ ਰਕਤ ਬਿੰਦ ਤੋਂ ਮਾਖੀ ਰਤ ਪਿਤਾ ਬਿੰਦਾਰ ਬਿੰਦ ਪਿਤਾ ਦੀ ਰਕਤ ਮਾਂ ਦੇ ਗੁਰਵਾਣੀ ਦਾ ਫੈਸਲਾ ਮਾਖੀ ਰਕਤ ਪਿਤਾ ਬਿੰਦਾਰ ਬਿੰਦ ਤੇ ਜਨ ਪਿੰਡ ਕੀ ਆ ਅਗਨ ਕੁੰਡ ਰਹਾਇਆ ਰਤ ਤੇ ਬਿੰਦ ਕਰਨ ਮੇ ਮਨੁੱਖ ਦਾ ਜਨਮ ਰਕਤ ਬਿੰਦ ਤੋਂ ਹੈ ਪਰ ਰਕਤ ਕੀ ਹੈ ਨਵ ਕੀ ਹੈ ਉਹ ਜਾਈ ਬਿੰਦੂ ਕੀ ਹੈ ਭਾਈ ਦਾ ਪ੍ਰੀਤੀ ਸਿਹੰਗੜੀ ਰਾਫੀ ਮੈਂ ਸਿੱਖ ਪੀਜ਼ਾ ਬੁਰੀ ਮੈਂ ਕੋਆ ਬੋਜਨ ਤੇਹੀ ਖੂਨ ਬਣਦਾ ਹੈ ਤੇਹੀ ਬਿੰਦ ਬਣਦਾ ਨਮਕਾਤਰ ਬਿੰਦ ਦਾ ਕਾਰਨ ਐ ਮੇਆ ਬਾਕੀ ਮਿਰਕਾ ਤੇ ਪਤਾ ਮਿੰਦਾਰ ਮਾਂ ਦਾ ਖਾਦਾ ਹੋਇਆ ਔਰ ਜਨ ਨਭੂ ਬਣਿਆ ਇਸਾ ਦਾ ਖਾਦਾ ਹੋਇਆ ਬੋਜਨ ਬਿੰਦ ਬਣਿਆ ਇਹਨਾਂ ਕਥ ਬਿੰਦ ਕਰਨੇ ਮੇਂ ਕਿਰ ਭੋਜਨ ਦੇ ਆਸਰੇ ਤੇ ਸਕੇ ਸਰੀਰ ਦਾ ਵਿਕਾਸ ਹੋਇਆ ਸਰੀਰ ਭੋਜਨ ਹੀ ਹੈ ਉਹ ਕੁਛ ਨਹੀਂ ਸਦੇ ਸਦੇ ਜਨਾ ਮਦਯ ਮਨੂ ਦੁੱਧ ਪਿਨਾਰੇਗੇ ਭੋਜਨ ਫਿਰ ਦੰਬ ਆ ਗਏ ਨੈਸ਼ ਠੋਸ ਭੋਜਨ ਖਾਣੇ ਇਸੇ ਤੋਂ ਕੋਮਨ ਬੜ ਰਿਹਾ ਬਿੰਦ ਬੜ ਰਿਹਾ ਮਾਸਮੰਡੇ ਚਰਬੀ ਬਣਦੀ ਹੈ ਸਰੀਰ ਦਾ ਵਿਕਾਸ ਭੋਜਨ ਦਾ ਵਿਮਾਸ ਇਸ ਸਾਰਾ ਉਹ ਹੈ ਸਵੈ ਭੋਜਨ ਦੀ ਕਲਾਸ਼ ਕਰਨ ਨੱਪੇ ਹੈ ਮਾਂ ਬਾਪ ਦੀ ਲੋੜ ਨੇ ਉਹ ਸਾਰਾ ਭੋਜਨ ਦਾ ਵਿਕਾਸ ਹੈ ਕੋਈ ਇੰਜੀਨੀਅਰ ਹੈ ਕੋਈ ਡਾਕਟਰ ਹੈ ਕੋਈ ਨਾਇਰ ਹੈ ਕੋਈ ਦਾਸਨੇ ਕਈ ਕੋਈ ਫਲੋਸਪਰ ਹੈ ਕੋਈ ਬਹੁਤ ਵੱਡਾ ਕਾਰੋਬਾਰੀ ਹੈ ਵਪਾਰੀ ਹੈ ਕੋਈ ਬਹੁਤ ਵੱਡਾ ਖੇਤੀਬਾੜੀ ਦਾ ਕਾਮਾ ਕਰ ਰਿਹਾ ਲੈਂਡ ਲਾਰਡ ਹੈ ਸਭ ਭੋਜਨ ਦਾ ਵਿਕਾਸ ਹੈ ਔਰ ਕੁਝ ਨਹੀਂ ਭੋਜਨ ਦਾ ਵਿਕਾਸ ਹੈ ਕੋਈ ਬਹੁਤ ਵੱਡਾ ਵਿਕਾਰੀ ਵਪਾਰੀ ਹੈ ਭੋਜਨ ਦਾ ਵਿਕਾਸ ਹੈ ਕੋਈ ਬਹੁਤ ਵੱਡਾ ਡਾਕਟਰ ਹੈ ਇੰਜੀਨੀਅਰ ਇਹ ਸਭ ਭੋਜਨ ਦਾ ਵਿਕਾਸ ਭੋਜਨ ਨੇ ਕਰਾਇਆ ਹੈ ਅਗਰ ਭੁੱਖ ਨਾ ਆਉਦੀ ਭੋਜਨ ਦੀ ਲੋੜ ਨਾ ਆਉਦੀ ਧਾਰਮਿਕ ਦਾਰਸ਼ਨਿਕ ਕਹਿੰਦੇ ਨੇ ਕਿਸੇ ਨੇ ਡਾਕਟਰ ਨਹੀਂ ਆਉਣਾ ਸੀ ਕਿਸੇ ਨੇ ਲੋਰ ਨਹੀਂ ਆਉਣਾ ਸੀ ਕਿਸੇ ਨੇ ਇੰਜੀਨੀਅਰ ਨਹੀਂ ਆਉਣਾ ਸੀ ਕਿਸੇ ਨੇ ਕਲਾਕਾਰ ਨਹੀਂ ਆਉਣਾ ਸੀ ਕਿਸੇ ਨੇ ਵਪਾਰੀ ਨਹੀਂ ਆਉਣਾ ਸੀ ਕਿਸੇ ਨੇ ਕੋਈ ਮਨੁੱਖ ਨਹੀਂ ਕਰਨੇ ਸੀ ਤੇ ਬ੍ਰਾਸਕਟ ਬੈਂਡ ਬਲਡ ਪਾਰਨੈਮੀਆ ਸਰੀਰ ਭੋਜਨ ਤੇ ਭੋਜਨ ਦਾ ਦੇ ਇਕਟ ਜੀਵਨ ਭਰ ਭੋਜਨ ਦੀ ਤਲਾਸ਼ ਤੇ ਮਜਬੂਰ ਕਰਦਾ ਹੈ और भोजन दी तरह तरह भी मेहनत करवा शरीर भोजन है भोजन मिट्टी माटी को पड़ो कैसे नचाता है देखे देखे सुने बोले दौरे और तरह है मिट्टी मिट्टी विकसित तो खुराक, खुराक अगे चली रही कौन बन दे कौन ही बिंद बन दे ਵਿੰਦੇ ਹੀ ਮਾਸ ਦਾ ਟੁਕੜਾ ਬਣਦੇ ਮਾਸ ਦਾ ਟੁਕੜਾ ਹੀ ਬੱਚਾ ਹੋਵੇ ਬੱਚਾ ਵੀ ਹੀ ਜਵਾਨ ਹੋਇਆ ਜਵਾਨ ਹੀ ਬੁੱਢਾ ਹੋਇਆ ਬੁੱਢਾ ਫਿਰ ਮਿਟੇ ਤੇ ਚਮਿਟੀ ਕਵੀਰੇ ਬੋਨਸ ਕੇਨਕੇ ਉਲੀਆ ਆਵਾਂਦੀ ਤੇ ਦਿਵਸ ਚਾਰ ਕੋ ਬੇਖਣਾ ਅੰਤ ਖੇਤੀ ਕੀ ਕੀ ਆ ਪਸੀ ਖੇ ਦੇ ਚ ਖੇਵਣ ਵਾਸਤੇ ਆਇਆ ਵੀ ਟੀ ਦੇ ਚ ਵੇਟੀ ਆਵਣ ਵਾਸਤੇ ਆਇਆ ਬਸ ਇਹ ਨਹੀਂ ਹੈ ਉਹ ਤੇ ਉਹ ਜਾਵਾਂ ਦੇਲੇ ਸਭ ਕੁਝ ਕਰਣ ਦੇ ਗਰਾਊਂਡ 'ਚ ਖੇ ਦੇ ਜਿੱਥੇ ਪਸ਼ੂਆਂ ਦਾ ਸਰੀਰ ਵੀ ਹੋ ਜਾਂਦਾ ਹੈ ਮਿੱਟੀ ਦੇ 'ਚ ਮਿੱਟੀ ਪੰਛੀ ਵੀ ਹੋ ਜਾਂਦੇ ਮਿੱਟੀ 'ਚ ਮਿੱਟੀ ਮਨੁੱਖੀ ਵੀ ਖਾ ਕੋ ਦੇ ਆਰਾਖੋਤ ਸਭ ਹੋ ਜਾਂਦੇ ਤਾਂ ਮਿੱਟੀ ਦਾ ਹੀ ਸਿੰਗਾਰ ਇਤਨਾ ਸੁੰਦਰ ਮਾਟੀ ਕੋ ਪੁੱਤਰੋ ਕੈਸੇ ਨੱਚਦਾ ਹੈ ਦੇਖੇ ਦੇਖੇ ਸੁਨੇ ਬੋਰੇ ਦੌਰਿਆਂ ਪਰਤ ਰਹੇ ਮਿੱਟੀ ਦਾ ਇਹ ਪੁੱਤ ਪਰ ਇਸ ਮਿੱਟੀ ਦਾ ਇਹ ਪੁੱਤ ਲੈ ਦੇ ਇਸ ਤਨ ਦੇ ਅਲੱਗ ਮਨ ਹੈ ਤੇ ਇਹ ਮਨ ਮਿੱਟੀ ਦਾ ਪੁੱਤ ਨਹੀ ਮਨ ਤੋਂ ਉਜੋਤ ਸਰੂਪ ਹੈ ਆਪਣਾ ਅਮੋਲਡ ਪਛਾਣ ਜੀ ਇਹ ਮਨ ਨੂਰ ਹੈ ਤਨ ਖਾਓ ਬੋਲੀ ਡਨ ਮਾਦਸਨ जो कुछ मैं अज तक खादा है वो ही मेरे शरीर का मास है वो ही खून है वो ही चरबी है वोरी अड्डिया जो जो मैं अज तक मनिया है वो ही मेरा मन है, वो ही मेरे मन दन शक्ति मन कहें मन दी है जो मेरे मन में मन है मैं पढ़े है पर मेरा मन नहीं मंडगा वो पढ़े होया मेरे मन का हिस्सा नहीं बढ़ेगा पर मेरा मन नहीं सुने मेरे मन नहीं बढ़े मैं वेख्या पर मेरा मन नहीं मन या मेरे मन का हिस्सा नहीं बढ़े मैं ਫਿਰ ਇੱਕ ਵਫਾ ਦਰਾਮਾ ਸੀ ਕੌਂਗਲੀ ਹੋਰ ਆਦੂਦਿ ਦਾਖਮ ਲਘਮਾ ਅਨਾਤਲੀ ਪਤਨਿਕ ਇਸ ਸਿਰ ਦੇ ਨੇ ਕਿ ਗੈਨੀ ਜੀ ਸਿਰ ਤੇ ਬੋਝਲ ਹੋ ਜਾਂਦਾ ਪਤਿਆਂ ਦੇ ਨਾਲ ਤੇ ਕਰ ਨਹੀਂ ਸਿਰ ਦੀਆਂ ਤੇ ਪੈਰਾਂ ਦੀ ਆਦ ਲੈ ਨਹੀਂ ਨੇ ਹੱਥਾਂ ਦੀ ਆਦ ਲੈ ਨਹੀਂ ਸਿਰ ਦੀਆਂ ਹੀ ਨੰਨਾਂ ਤੇ ਸਿਰ ਤੇ ਅਦੇ ਕਰਨਾ ਹੀ ਪੈ ਸਿਰ ਅੱਗੇ ਨਾ ਥੀਤਾ ਤੇ ਕੁਛ ਵੀ ਫਿਰ ਕੁਛ ਵੀ ਨਹੀਂ ਮੱਥਾ ਟੇਕਣ ਦਾ ਵੀ ਮਤਲਬ ਇਨੈਸ ਸੇਰ ਗੁਰੂ ਦੇ ਦੋਪਨ ਪਹਿਲੇ ਗੁਰੂ ਮੇਰੇ ਸਿਰੋਂ ਪਰਦੇ ਆ ਪਾਣੀ ਵਿਚਾਰ ਗਿਰੇ ਸਿਰੋਂ ਅਗਰੇ ਆਪਣੇ ਗੈਮ ਮੇਰੇ ਸਿਰੋਂ ਭਾਈ ਕਰਵੇ ਰਬੀ ਗੁਣਾਰ ਸੇਲਾ ਬੇਕਰਦੇ ਗੁਰੂ ਦੇ ਦਉ ਤੇ ਸਿਰ ਕਰਨਾ ਉਹਨਾਂ ਦਾ ਹੈ ਮੈਂ ਸੁਣਿਆ ਮੇਰਾ ਮਨ ਨਹੀਂ ਮੰਨਦਾ ਤੋਂ ਮੇਰੇ ਮਨ ਦਾ ਰਸਾਇਣੇ ਮਿਲੈ ਅਕਸਰ ਲੋਕੀ ਕਹਿਦੇ ਨੇ ਸੋਹਣਾ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨ। ਵੇਖਿਆ ਤੇ ਹੈੜਾ ਮਨ ਨਹੀਂ। ਪੜਿਆ ਤੇ ਐ ਮਨ ਨਹੀਂ ਮੰਨਦਾ। ਮਨ ਨਹੀਂ ਮੰਨਦਾ ਤੇ ਪੜਿਆ ਹੋਇਆ ਮਨ ਦਾ ਦਿਸਾ ਨਹੀਂ ਬੜੇਗਾ। ਪੜੀਏ ਦੇਸ ਤੇ ਬਰਸ-ਬਰਸ ਪੜੀਏ ਜੇਤੇ ਪੜੀਏ ਜੇਤੀ ਆਲੇ ਦਿਆ। ਪੜੀਏ ਜੇਤੇ ਸਾਰੀ ਜ਼ਿੰਦਗੀ ਪੜਦਾਰ ਤੇਰੇ ਮਨ ਨੇ ਨਹੀਂ ਮੰਨੇ ਆ। ਕਿ ਕਨਕਾਵੇ ਤੇਰੇ ਮਨ ਦਾ ਹਿੱਸਾ ਨਹੀਂ ਬਣੇਗਾ ਪੜਦਾ ਏ ਸਾਰੀ ਸਾਰੀ ਜ਼ਿੰਦਗੀ ਭਗਤ ਜਿਸ ਕਰਮ ਦੇ ਰਾ ਮੇਰਾ ਮਨ ਸ਼ਾਮਰ ਨਹੀਂ ਉਹ ਕਰਮ ਕਰਮ ਕਾਂਡ ਹੈ ਤਨ ਦਾ ਬਾਦ ਹੈ ਮਨ ਦਾ ਬਾਗ ਨਹੀਂ ਤਨ ਨਾ ਸੋਜੇਗਾ ਉਹ ਕਰਮ ਵੀ ਨਾ ਸੋਜੇਗਾ ਉਹ ਪੜਿਆ ਹੋਇਆ ਪਾਠ ਉਹ ਸਾਇਆ ਆਇਆ ਕੀ ਤਨ ਉਹ ਕੀਤਾ ਹੋਇਆ ਆਦਾਨ ਉਹ ਪੀਤੀ ਹੋਈ ਸੇਲਾ ਸਰੀਰ ਦੇ ਨਾਲ ਸੌਂਦੇ ਆ ਨਾ ਸੋ ਮਨ ਦੇ ਨਾਲ ਨਹੀਂ ਜਾਏਗੀ ਕਿਉਂਕਿ ਮਨ ਤੇ ਸ਼ਾਮਿਲ ਹੀ ਨਹੀਂ ਹੋਏ ਉਮੀਦ ਹੈ ਗੱਲ ਪਕੜ ਦੇ ਚਾਹੀਦੀ ਜਿਸ ਕਰਮ ਵਿੱਚ ਮੇਰਾ ਮਨ ਨਹੀਂ ਪਰ ਮੇਰੇ ਮਨ ਬੈਦ ਸਾਨੇ ਬਣੇ ਕਤਈ ਨਹੀਂ ਬਣ ਅਕਸਰ ਜਦ ਮਨ ਕੋਈ ਚੋਰੀ ਯਾਰੀ ਅਨਰਥ ਕਰਦਾ ਹੈ ਉਹਦੇ ਵਿੱਚ ਮਨ ਪੂਰਾ ਹੁੰਦਾ ਹੈ ਕਿਉਂਕਿ ਖਤਰਾ ਵੜ ਸਮਾਧ ਦੇ ਫਾਨ ਹੋ ਲਿਆ। ਘਤ ਰਵਰ। ਤੋਂ ਮਨ ਪੂਰਾ ਹੁੰਦਾ ਹੈ। ਸਾਵਧਾਨੀ ਪੂਰੀ ਹੋਦੀ ਹੈ। ਇਕਾਗਰਤਾ ਪੂਰੀ ਹੁੰਦੀ ਹੈ। ਪਰ ਮਨ ਤਚੈ ਕਿਧਰੇ ਮੈਂ ਪਕੜਿਆ ਨਾ ਜਾਵੇ। ਇਹ ਸਮਾਉ ਹੋਏ ਕਿ ਅਸਫਲ ਹੋਗਾ। ਹਰ ਬੁਰੇ ਕੰਮ ਦੇ ਚ ਮਨ ਪੂਰਾ ਲੇ। ਉਸਤਾ ਕੀ ਮਾ ਹਰ ਨੇਕ ਕੰਮ ਦੇ ਚ ਮਨ ਨਹੀਂ ਆਉ। ਸਨੇਹ ਦੂਰ ਪਿਓ ਜਾਓ ਗਾਨ ਗੁਰੂ ਤੇ ਇੱਕ ਬਾਦਲ ਸੈਵ ਜੀ ਮਹਾਰਾਜ ਕਹਿੰਦੇ ਮੰਨ ਕਰ ਕਬੂਨਾ ਅਰਗੋਨ ਲਾਇ ਵਾਹੇ ਗੁਰੂ ਵਾਹੇ ਗੁਰੂ ਤੇ ਕਰਦਾ ਰਿਹਾ ਹੈ ਜਵਾਨ ਸ਼ਾਮਲ ਸੇ ਮਾਨੀ ਤੇ ਸ਼ਾਮਲ ਹੋ ਗਨਸ ਮੰਨ ਕਰ ਕਬੂਨਾ ਅਰਗੋਨ ਲਾਇ ਇਹ ਵਾਹੇ ਗੁਰੂ